Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਜੀ। ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ ਅੱਜ ਪਿਆਰਿਓ। 11 ਰੁਪਏ ਮੱਥਾ ਟੇਕਣ ਦਾ ਜੋ ਫਲ ਮਿਲਦਾ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਜੋ ਮੰਗੋਗੇ ਉਹੀ ਮਿਲੇਗਾ, ਗਰੰਟੀ ਹੈ। ਸ਼ਹੀਦਾਂ ਲਈ ਕਿਉਂ ਟੇਕਿਆ ਜਾਂਦਾ ਹੈ 11 ਰੁਪਏ ਦਾ ਮੱਥਾ? ਹਾਲਾਂਕਿ ਆਪਾਂ ਕਈ ਵਾਰੀ ਵੇਖਿਆ ਹੋਏਗਾ ਕਿ 11 ਰੁਪਏ ਨੂੰ ਤਰਜੀਹ ਦਿੱਤੀ ਜਾਂਦੀ ਹੈ ਕਿ 11 ਰੁਪਏ ਦਾ ਭਾਈ ਸਾਹਿਬ ਜੀ ਪ੍ਰਸ਼ਾਦ ਕਰ ਦਿਓ, 11 ਰੁਪਏ ਦਾ ਮੱਥਾ ਟੇਕਣਾ ਆਦਿਕ ਆਦਿਕ ਆਪਾਂ ਸਭ ਵੇਖਦੇ ਹਾਂ। ਮੈਂ ਕੁਝ ਬੇਨਤੀਆਂ ਇੱਥੇ ਸਾਂਝੀਆਂ ਜ਼ਰੂਰ ਕਰ ਦੇਵਾਂ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਘਰ ਦੇ ਵਿੱਚ ਜ਼ਿਆਦਾਤਰ ਆਪਾਂ ਵੇਖਿਆ ਹੋਏਗਾ ਕਿ ਬਹੁਤ ਸਾਰੀ ਸੰਗਤ ਜਿਹੜੀ ਹੈ 11 ਰੁਪਏ ਦਾ ਮੱਥਾ ਟੇਕਣ ਦੇ ਲਈ ਉਤਸੁਕਤ ਰਹਿੰਦੀ ਹੈ ਕਿ 11 ਰੁਪਏ ਦਾ ਮੱਥਾ ਟੇਕਣਾ ਹੈ। ਭਾਈ ਸਾਹਿਬ ਜੀ 11 ਰੁਪਏ ਦਾ ਕੜਾਹ ਪ੍ਰਸ਼ਾਦ ਕਰ ਦਿਓ, ਭਾਈ ਸਾਹਿਬ ਜੀ 11 ਰੁਪਏ ਅਰਦਾਸ ਦੇ ਅਸੀਂ ਤੁਹਾਨੂੰ ਦੇਵਾਂਗੇ, 11 ਰੁਪਏ ਦੀ ਅਰਦਾਸ ਕਰਨੀ ਹੈ। ਇੱਦਾਂ ਦੀਆਂ ਚੀਜ਼ਾਂ ਆਪਾਂ ਜ਼ਰੂਰ ਵੇਖਣੇ ਆ। ਗੁਰਮੁਖ ਪਿਆਰਿਓ, ਇੱਥੇ 11 ਰੁਪਏ ਦਾ ਮਹੱਤਵ ਜਿਹੜਾ ਨਾ ਉਹ ਬੜਾ ਵੱਡਾ ਦੱਸਿਆ ਜਾਂਦਾ ਹੈ। ਕਹਿੰਦੇ ਨੇ 11 ਰੁਪਏ ਜਿਹੜੇ ਨੇ ਉਹ 11 ਰੁਪਏ ਇਸ ਚੀਜ਼ ਦੇ ਨੇ। 11 ਰੁਪਏ ਦੇ ਨਾਲ ਮੰਨਿਆ ਜਾਂਦਾ ਹੈ ਕਿ 11 ਰੁਪਏ ਸ਼ਹੀਦ ਸਿੰਘਾਂ ਦੇ ਨੇ, 11 ਰੁਪਏ ਉਹਨਾਂ ਸ਼ਹੀਦ ਸਿੰਘਾਂ ਦੇ ਨੇ, 11 ਰੁਪਏ ਦਾ ਉਹਨਾਂ ਸ਼ਹੀਦਾਂ ਨੂੰ ਮੱਥਾ ਟੇਕਿਆ ਜਾਂਦਾ ਹੈ। ਇਸ ਕਰਕੇ 11 ਰੁਪਏ ਦਾ ਮਹੱਤਵ ਹੈ। ਦੇਖੋ, ਇਹ ਆਪਣੀ ਭਾਵਨਾ ਹੈ। ਸਿੰਘ ਸ਼ਹੀਦ ਜਿਹੜੇ ਨੇ ਉਹ ਕਦੇ ਨਹੀਂ ਕਹਿੰਦੇ ਵੀ 11 ਰੁਪਏ ਦਾ ਮੱਥਾ ਟੇਕੋ, 1100 ਦਾ, 11,000 ਦਾ, ਜਾਂ ਇੰਨਾ ਚੜ੍ਹਾਵਾ ਦਿਓ, ਇੰਝ ਹੋ ਜਾਏ, ਉਹ ਹੋ ਜਾਏ। ਇੱਦਾਂ ਦੀਆਂ ਕੋਈ ਗੱਲਾਂ ਬਾਤਾਂ ਨਹੀਂ ਨੇ ਸਾਧ ਸੰਗਤ। ਹਾਲਾਂਕਿ ਹਾਂ ਠੀਕ ਹੈ, ਸਾਡੀ ਭਾਵਨਾ ਹੈ ਵੀ 11 ਰੁਪਏ ਦਾ ਹੀ ਮੱਥਾ ਟੇਕਣਾ, ਤੇ ਪਿਆਰਿਓ ਜ਼ਰੂਰ ਟੇਕਿਆ ਕਰੋ। ਆਪਣੀ ਭਾਵਨਾ ਨੂੰ, ਆਪਣੀ ਸ਼ਰਧਾ ਨੂੰ ਕਿਸੇ ਤੇ ਨਹੀਂ ਥੋਪਣਾ ਚਾਹੀਦਾ। ਇਹ ਨਹੀਂ ਕਹਿਣਾ ਚਾਹੀਦਾ ਕਿ ਫਲਾਣਾ ਬੰਦਾ ਇਹ ਕਹਿੰਦਾ ਇਹ ਮਨੌਤ ਹੈ ਜੀ, ਇੰਝ ਕਰੀਦਾ, ਇੰਝ ਨਹੀਂ ਕਰੀਦਾ, ਇਹ ਹੁੰਦਾ, ਇਹ ਨਹੀਂ ਹੁੰਦਾ। ਸੋ ਸਾਧ ਸੰਗਤ, ਇਹ ਚੀਜ਼ਾਂ ਤੇ ਥੋੜ੍ਹਾ ਜਿਹਾ ਗੌਰ ਕਰੀਏ, ਕੌਨਸਨਟਰੇਟ ਕਰੀਏ।
11 ਰੁਪਏ ਦਾ ਮੱਥਾ ਟੇਕੋ ਜ਼ਰੂਰ, ਪਰ ਸਾਧ ਸੰਗਤ ਇਹ ਯਾਦ ਰੱਖਿਓ, ਚਾਹੇ 11 ਰੁਪਏ ਦਾ, ਚਾਹੇ 11,000 ਦਾ, 11 ਲੱਖ ਦਾ ਟੇਕਦੇ ਹੋ, ਜੇ ਮਨ ਦੇ ਵਿੱਚ ਭਾਵਨਾ ਨਹੀਂ, ਹੰਕਾਰ ਛੁਪਿਆ ਹੋਇਆ ਹੈ, ਤੇ ਮੱਥਾ ਟੇਕਿਆ ਕਿਸੇ ਪ੍ਰਵਾਨ ਨਹੀਂ, ਕਿਸੇ ਮਾਇਨੇ ਨਹੀਂ ਹੈ। ਜੇ ਮਨ ਦੇ ਵਿੱਚ ਹੰਕਾਰ ਹੈ ਵੀ ਮੈਂ 11,000 ਦਾ, 11 ਰੁਪਏ ਦਾ ਮੱਥਾ ਟੇਕਿਆ, ਜਾਂ ਫਿਰ ਮੈਂ 11 ਰੁਪਏ ਦਾ ਮੱਥਾ ਟੇਕਿਆ, ਮੈਂ ਟੇਕਿਆ, ਜਿੱਥੇ ਮੈਂ ਆ ਗਈ ਉੱਥੇ ਭਾਵੇਂ ਲੱਖਾਂ ਅਰਬਾਂ ਰੁਪਈਆ ਦੇ ਦਿਓ, ਗੁਰੂ ਨੂੰ ਪ੍ਰਵਾਨ ਨਹੀਂ ਹੈ। ਪਾਤਸ਼ਾਹ ਨੇ ਤਾਂ ਪਹਿਲਾਂ ਕਿਹਾ, ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੈ। ਪਾਤਸ਼ਾਹ ਕਹਿੰਦੇ ਹੰਕਾਰ ਨਹੀਂ ਭਾਉਂਦਾ, ਭਾਵੇਂ ਵੇਦ ਕੂਕ ਸਭ ਕੁਛ ਸੁਣਾ ਦੀ ਗੁਰੂ ਦੇ ਅੱਗੇ, ਭਾਵੇਂ ਬੈਠਾ ਰਹੀਂ 24 ਘੰਟੇ ਕਈ ਦਿਨਾਂ ਤੱਕ, ਭਾਵੇਂ ਇੱਥੇ ਹੀ ਡੇਰਾ ਲਾ ਲਈ, ਗੁਰੂ ਨੂੰ ਤੂੰ ਤਾਂ ਵੀ ਪ੍ਰਵਾਨ ਨਹੀਂ ਹੋਏਗਾ। ਪਿਆਰਿਓ, ਗੁਰੂ ਨੂੰ ਕਦੋਂ ਪ੍ਰਵਾਨ ਹੋਈਦਾ ਹੈ? ਸਤਿਗੁਰੂ ਨੂੰ ਕਦੋਂ ਪ੍ਰਵਾਨ ਹੋਈਦਾ? ਗੁਰੂ ਗ੍ਰੰਥ ਸਾਹਿਬ ਜੀ ਕਦੋਂ ਪ੍ਰਵਾਨ ਕਰਦੇ ਨੇ? ਪਿਆਰਿਓ, ਉਦੋਂ ਪ੍ਰਵਾਨ ਕਰਦੇ ਨੇ ਸਾਧ ਸੰਗਤ, ਜਦੋਂ ਬੰਦਾ ਮਨ ਦੇ ਵਿੱਚੋਂ ਮੈਲ ਲਾਹ ਕੇ ਗੁਰੂ ਕੋਲ ਆਉਂਦਾ ਹੈ। ਆਉਂਦੇ ਆਪਾਂ ਸਾਰੇ ਆ, ਸਾਰਿਆਂ ਨੇ ਪਤਾ ਨਹੀਂ ਕਿੰਨੀ ਵਾਰ ਮੱਥਾ ਟੇਕਿਆ ਹੋਏਗਾ, ਪਤਾ ਨਹੀਂ ਕਿੰਨੀ ਵਾਰ ਆ ਕੇ ਅਸੀਂ ਗੁਰੂ ਦੇ ਦੀਦਾਰੇ ਕੀਤੇ ਹੋਣਗੇ, ਪਰ ਪਿਆਰਿਓ ਉਦੋਂ ਆਉਣ ਦਾ ਵੱਖਰਾ ਹੀ ਸਵਾਦ ਆਉਂਦਾ ਹੈ ਜਦੋਂ ਆਪਾਂ ਗੁਰੂ ਦੇ ਹੋ ਕੇ ਆਈਏ। ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਇਹ ਪੰਕਤੀ ਆਪਾਂ ਸਾਰਿਆਂ ਨੇ ਪੜ੍ਹੀ ਹੋਣੀ। ਪਾਤਸ਼ਾਹ ਨੇ ਤੇ ਆਪ ਕਿਹਾ ਨਾ, ਪਾਤਸ਼ਾਹ ਕਹਿੰਦੇ ਨੇ ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਪਾਤਸ਼ਾਹ ਕਹਿੰਦੇ ਫੇਰ ਪਰਮਾਤਮਾ ਦੇ ਦਰ ਤੇ ਆਇਆਂ ਹਾਰ ਪੈਂਦੇ ਨੇ ਤੇ ਫੇਰ ਪਰਮਾਤਮਾ ਚੰਗੀ ਸੁੱਧ ਬੁੱਧ ਬਖਸ਼ਿਸ਼ ਕਰਦਾ ਹੈ ਜਦੋਂ ਆਪਾਂ ਅੰਦਰੋਂ ਆਪਣੇ ਮਨ ਦਾ ਆਪਾ ਮਿਟਾ ਕੇ ਗੁਰੂ ਕੋਲੇ ਆਉਂਦੇ ਹਾਂ। ਪਿਆਰਿਓ, ਗੁਰੂ ਕੋਲੇ ਆਈਏ, ਆਪਣੇ ਭਾਵ ਨੂੰ, ਆਪਣੇ ਆਪ ਨੂੰ, ਅਪਣੱਤ ਨੂੰ ਖਤਮ ਕਰਕੇ ਆਈਏ, ਇਹ ਕਹਿ ਕੇ ਆਈਏ, ਸਤਿਗੁਰੂ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਹ ਕਹਿ ਕੇ ਆਈਏ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਪਾਤਸ਼ਾਹ ਜੀਓ, ਅਹੰਕਾਰ ਨਾ ਆਵੇ, ਮੈਨੂੰ ਹੰਕਾਰ ਨਾ ਹੋਵੇ ਕਿਸੇ ਚੀਜ਼ ਦਾ, ਸਤਿਗੁਰੂ ਮੈਨੂੰ ਅਹੰਕਾਰ ਆਵੇ ਹੀ ਨਾ। ਤੇ ਸਤਿਗੁਰੂ ਜੀਓ, ਜੇ ਮੈਨੂੰ ਹੰਕਾਰ ਨਾ ਆਇਆ ਤੇ ਪਾਤਸ਼ਾਹ ਜੀ ਇਹ ਤੁਹਾਡੀ ਕਿਰਪਾ ਦੇ ਨਾਲ ਹੋ ਸਕਦਾ ਹੈ। ਜੇ ਮੈਂ ਚਾਹਾਂ ਮੈਂ ਹੰਕਾਰ ਨੂੰ ਖਤਮ ਕਰ ਲਾਂਗਾ, ਹੰਕਾਰ ਤੇ ਫਤਿਹ ਪਾ ਲਾਂਗਾ, ਨਹੀਂ ਹੋ ਸਕਦਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ ਤੇ ਇਹ ਗੱਲ ਕਹਿ ਦਿੱਤੀ। ਪਾਤਸ਼ਾਹ ਕਹਿੰਦੇ ਨੇ ਮਨੁੱਖ ਮਾੜਾ ਨਹੀਂ, ਮਨੁੱਖ ਦੇ ਕੁਝ ਕੰਮ ਮਾੜੇ ਨੇ। ਮਨੁੱਖ ਮਾੜਾ ਨਹੀਂ ਹੈ, ਮਨੁੱਖ ਦੀਆਂ ਕੁਝ ਹਰਕਤਾਂ ਮਾੜੀਆਂ ਨੇ। ਸਤਿਗੁਰ ਨੇ ਇਹ ਵੀ ਕਿਹਾ, ਪਾਤਸ਼ਾਹ ਕਹਿੰਦੇ ਨੇ, ਪਾਪ ਕਰੈ ਇਨ ਪੰਚਨ ਕੇ ਵਸ ਰੇ। ਪਾਤਸ਼ਾਹ ਕਹਿੰਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਪੰਜ ਵਿਕਾਰ ਨੇ, ਸਤਿਗੁਰ ਕਹਿੰਦੇ ਇਹਨਾਂ ਦੇ ਵਸ ਪੈ ਕੇ ਇਹ ਬੰਦਾ ਜਿਹੜਾ ਨਾ ਪਾਪ ਕਮਾਉਂਦਾ ਹੈ ਤੇ ਉਂਝ ਇਹ ਪਾਪ ਨਹੀਂ ਕਰਦਾ ਤੇ ਨਾ ਹੀ ਇਹ ਭੈੜੀ ਮੱਤ ਨੂੰ ਧਾਰਨ ਕਰਦਾ। ਇਹ ਪੰਜੇ ਮਿਲ ਕੇ ਜਿਹੜੇ ਨੇ ਇਹਦੇ ਪਾਪ ਜਿਹੜੇ ਨੇ ਹੋਰ ਕਰਵਾ ਦਿੰਦੇ ਨੇ। ਇਹਨਾਂ ਪੰਜਾਂ ਦੇ ਅਧੀਨ ਹੋ ਕੇ, ਇਹਨਾਂ ਪੰਜਾਂ ਦੇ ਵਸ ਪੈ ਕੇ ਇਹ ਪਾਪ ਕਮਾਉਂਦਾ ਹੈ। ਇਹਨਾਂ ਪੰਜਾਂ ਦੇ ਵਸ ਪੈ ਕੇ ਇਹ ਸਾਰੇ ਗਲਤ ਕੰਮ ਕਰਦਾ ਹੈ। ਪਾਤਸ਼ਾਹ ਨੇ ਇਹ ਵੀ ਕਿਹਾ, ਸਤਿਗੁਰ ਕਹਿੰਦੇ ਨੇ, ਪਾਤਸ਼ਾਹ ਕਹਿੰਦੇ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਪਾਤਸ਼ਾਹ ਕਹਿੰਦੇ ਨੇ, ਬੁਰੇ ਕੰਮ ਵਾਸਤੇ ਭੱਜ ਕੇ ਉੱਠ ਖਲੋਂਦਾ, ਜਦੋਂ ਨਾਮ ਦਾ ਵੇਲਾ ਹੁੰਦਾ, ਗੁਰੂ ਦਾ ਵੇਲਾ ਹੁੰਦਾ, ਤੇ ਉਦੋਂ ਇਹ ਜਿਹੜਾ ਹੈ ਪੈ ਕੇ ਸੌਂ ਜਾਂਦਾ, ਘੂਕ ਨੀਂਦ ਸੌਂ ਜਾਂਦਾ, ਤੇ ਉਦੋਂ ਇਹ ਉੱਠਦਾ ਹੀ ਕੋਈ ਨਹੀਂ। ਪਿਆਰਿਓ, ਹੁਣ ਇੱਥੇ ਗੱਲ ਸਪਸ਼ਟ ਹੋ ਗਈ ਨਾ ਕਿ ਅਸੀਂ ਜੇ ਇਹਨਾਂ ਚੀਜ਼ਾਂ ਨੂੰ ਬਦਲਾਂਗੇ, ਇਹਨਾਂ ਚੀਜ਼ਾਂ ਦੇ ਵਿੱਚ ਤਬਦੀਲੀ ਲੈ ਕੇ ਆਵਾਂਗੇ, ਤੇ ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਫੇਰ ਕਿਰਪਾ ਕਰਨਗੇ ਤੇ ਆਪਣੇ ਤੇ ਕਿਰਪਾ ਰਹਿਮਤ ਫੇਰ ਹੀ ਹੋਏਗੀ। ਹੁਣ ਇੱਥੇ ਆਪਾਂ ਜਿਹੜਾ ਵਿਸ਼ਾ ਸੀ ਨਾ, ਉਹਦੇ ਮੁਤਾਬਕ ਬੇਨਤੀ ਕਰ ਦਈਏ ਕਿ 11 ਰੁਪਏ ਦਾ ਮੱਥਾ ਟੇਕਣ ਦਾ ਕੀ ਫਲ ਮਿਲਦਾ ਹੈ। ਸਾਡੀ ਭਾਵਨਾ 11 ਰੁਪਏ ਦਾ ਮੱਥਾ ਟੇਕੀਏ, ਪਰ ਯਾਦ ਰੱਖਿਓ, ਗੁਰੂ ਦੇ ਉਪਦੇਸ਼ ਨੂੰ ਜ਼ਰੂਰ ਸਮਝਿਓ। 11 ਰੁਪਏ, 1100, 11,000, 11 ਲੱਖ, 11 ਕਰੋੜ, 11 ਅਰਬ, ਜਿੰਨੇ ਦਾ ਮਰਜ਼ੀ ਚਾਹੇ ਮੱਥਾ ਟੇਕ ਲਿਓ, ਜੇ ਗੁਰੂ ਦਾ ਉਪਦੇਸ਼ ਨਹੀਂ ਨਾ ਮੰਨਿਆ, ਪ੍ਰੇਮ ਭਾਵਨਾ ਹੀਨਤਾ ਜੇ ਗੁਰੂ ਦੇ ਸ਼ਬਦ ਦੇ ਦੁਆਰਾ ਮਨ ਦੇ ਵਿੱਚ ਨਾ ਲੈ ਕੇ ਆਏ, ਤੇ ਕੋਈ ਫਾਇਦਾ ਨਹੀਂ ਪਿਆਰਿਓ। ਜਿੰਨਾ ਮਰਜ਼ੀ ਪੈਸਾ ਚੱਕ ਕੇ ਭਾਵੇਂ ਇੱਥੇ ਬੈਠੇ ਰਹੋ, ਕੋਈ ਫਾਇਦਾ ਨਹੀਂ ਹੈਗਾ। ਸਤਿਗੁਰ ਕਹਿੰਦੇ ਨੇ, ਗੁਰੂ ਦਾ ਸ਼ਬਦ ਸੁਣ ਕੇ ਹੀ ਸਕੂਨ ਮਿਲੇਗਾ। ਮੱਥਾ ਟੇਕਣਾ ਜਿੰਨੇ ਦਾ ਮਰਜ਼ੀ ਟੇਕੀ, ਇਹ ਕਹਿ ਕੇ ਟੇਕੀ, ਸਤਿਗੁਰੂ ਇਹ ਤੇਰਾ ਹੀ ਦਿੱਤਾ ਹੋਇਆ, ਤੇਰਾ ਦਿੱਤਾ ਖਾਵਣਾ, ਹੇ ਸਤਿਗੁਰੂ ਜੀਓ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਹੇ ਪਾਤਸ਼ਾਹ ਜੀ ਇਹ ਤੇਰਾ ਹੀ ਦਿੱਤਾ ਹੋਇਆ, ਹੰਕਾਰ ਨਾ ਕਰੀਂ ਕਦੇ ਵੀ, ਇਹ ਯਾਦ ਰੱਖੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।